ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਖਾਲਸਾ ਦੀ ਸਪੋਰਟ 'ਚ ਬੋਲੋ, ਵੱਧ ਤੋਂ ਵੱਧ ਆਵਾਜ਼ ਬੁਲੰਦ ਕਰੋ। ਵੈਸੇ ਤਾਂ ਉਹਦੇ ਪਰਚਾ ਪੈ ਗਿਆ ਸਾਧ ਤੇ, ਪਰ ਫਿਰ ਵੀ ਜੋ ਗੱਲਾਂ ਅੰਮ੍ਰਿਤਪਾਲ ਮਹਿਰੋਂ ਨੇ ਕਹੀਆਂ, ਉਹਨਾਂ ਗੱਲਾਂ 'ਚ ਉਹਦਾ ਸਪੋਰਟ ਕਰਨ ਦਾ ਹੱਕ ਹੈ, ਕਿਉਂਕਿ ਉਹ ਵੀ ਲੋਕਾਂ ਲਈ ਲੜ ਰਿਹਾ ਹੈ। ਉਹਦਾ ਆਪਦਾ ਰੌਲਾ ਤਾਂ ਹੈ ਨਹੀਂ ਕਿਤੇ ਕਿਸੇ ਫੱਡੇ 'ਚ ਹੱਥ ਪਾਉਣਾ। ਸੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਅਸੀਂ ਭਾਈ ਅੰਮ੍ਰਿਤਪਾਲ ਮਹਿਰੋਂ ਸਿੰਘ ਨਾਲ ਹੈ। ਤੇਰੇ ਕੋਲ ਨੰਬਰ ਹੈਗਾ ਭਰਾਵਾ, ਜਦੋਂ ਮਰਜ਼ੀ ਫੋਨ ਕਰਦੀ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਮੇਰੀ ਉਦੋਂ ਸਪੋਰਟ ਕਰੀ ਸੀ ਹਰਪ੍ਰੀਤ, ਜਥੇਦਾਰ ਹਰਪ੍ਰੀਤ ਵਾਲੇ ਮਾਮਲੇ ਵੇਲੇ, ਜਦੋਂ ਮੇਰੇ ਨਾਲ ਪੰਜਾਬ 'ਚ ਕੋਈ ਨਹੀਂ ਰੁਕਿਆ ਖੜਿਆ ਸੀ, ਉਦੋਂ ਉਹਨੇ ਡਟ ਕੇ ਧਰਨੇ ਵਿੱਚ ਮੇਰੀ ਸਪੋਰਟ ਕਰੀ ਸੀ। ਹਾਲਾਂਕਿ ਆਪਾਂ ਜਿਹਨਾਂ ਪਿੱਛੇ ਬੋਲੇ ਸੀ, ਜਿਹੜਾ ਕੁਛ ਆਪਾਂ ਕਰਿਆ ਸੀ, ਉਹ ਬੰਦਿਆਂ ਨੇ ਵੀ ਆਪਣੀ ਬਾਂਹ ਨਹੀਂ ਫੜੀ ਸੀ। ਸੋ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਪੂਰੀ ਜੱਚ ਕੇ ਸਪੋਰਟ ਕਰੋ, ਡਟ ਕੇ ਸਪੋਰਟ ਕਰੋ। ਚੰਗੇ ਕੰਮ ਹੀ ਕਰਦਾ, ਕੋਈ ਮਾੜੇ ਕੰਮ ਨਹੀਂ ਕਰਦਾ। ਹੁਣ ਨੰਬਰ 2, ਦੂਜੀ ਗੱਲ ਆਉਣੇ ਆਪਾਂ ਨਸ਼ਿਆਂ ਦੇ। ਆੜਾ ਸ਼ੀਸ਼ਨ ਮਿੱਤਲ ਵਾਲਾ ਰੌਲਾ ਆਪਾਂ ਪਿਛਲੇ ਸਾਲ ਬਹੁਤ ਪਾਇਆ, ਇਹਦੀਆਂ ਅਰਥੀਆਂ ਵੀ ਫੂਕੀਆਂ ਆਪਾਂ, ਇਹਤੇ ਬੜੇ ਤਕੜੇ ਇਲਜ਼ਾਮ ਲਾਏ ਸੀ ਵੀ ਇਹ ਤਾਂ ਹਫ਼ਤੇ ਲੈਂਦਾ, ਐ ਕਰਦਾ, ਜੋ ਕਰਦਾ, ਵੀ 555 ਦੁਕਾਨਾਂ ਮਾਨਸਾ 'ਚ, ਹਰੇਕ ਦੁਕਾਨ ਤੋਂ 30,000 35,000 ਇਹ ਹਫ਼ਤਾ ਲੈਂਦਾ, ਨਸ਼ਾ ਇਹ ਸ਼ਰੇਆਮ ਵਿਕਾਉਂਦਾ। ਇਹ ਤਾਂ ਯਾਰ ਬੜਾ ਵੱਡਾ ਕੰਮ ਨਿਕਲਿਆ। ਤਾਂ ਇਹ ਤਾਂ ਇਕੱਲਾ ਇਹ ਨਹੀਂ, ਜਿਹੜੀ ਨਸ਼ਿਆਂ ਖਿਲਾਫ ਇਹਨਾਂ ਦੀ ਜੰਗ ਚੱਲਦੀ ਹੈ ਇੱਕ ਨਸ਼ਿਆਂ ਖਿਲਾਫ ਹੀ, ਜਿਵੇਂ ਆਪਾਂ ਐਂਟੀ ਡਰੱਗ ਟਾਸਕ ਫੋਰਸ, ਇਹਨਾਂ ਦੀ ਸਰਕਾਰ ਵੱਲੋਂ ਨਾ ਐਂਟੀ ਡਰੱਗ ਨਾਰਕੋਟਿਕਸ ਹੈ ਕੋਈ, ਉਹਦਾ ਮੁਖੀ ਸੀ ਜਿਹੜਾ ਡੀਐਸਪੀ ਬਵਿੰਦਰ ਮਹਾਜਨ ਕੌਣ, ਉਹ ਵੀ ਇਹਦੇ ਨਾਲ ਮਿਲ ਗਿਆ ਸੀ। ਉਹਨੂੰ ਇਹਨੇ 50-50 ਲੱਖ ਦੀ ਰਿਸ਼ਵਤ ਦਿੱਤੀ ਸੀ। ਇੱਕ ਖਿੱਲ ਜੈ ਸਿੰਘ ਹੈ ਕੋਈ ਫਾਰ, ਇਹਨਾਂ ਨੇ ਇੱਕ ਇਹਦੇ ਨਾਲ ਕੋਈ ਸੁਖਜੀਤ ਸਿੰਘ ਹੈ, ਉਹਨੂੰ 45 ਲੱਖ ਰੁਪਇਆ ਦਿੱਤਾ ਇਹਨੇ, ਹਨਾ, ਡਰੱਗ ਇੰਸਪੈਕਟਰ ਨਾ। ਫਾਰਮਾ ਵੀ ਉਹਨਾਂ ਦਾ ਬਹੁਤ ਤਕੜਾ ਘੁਟਾਲਾ ਉਹ ਪੈੜਾ। ਮੈਂ ਉਦੋਂ ਇਹਨਾਂ ਦੀ ਫੈਕਟਰੀ ਸੀ, ਮੈਨੂੰ ਪਤਾ ਲੱਗਿਆ ਵੀ ਇਹਨੇ ਫੈਕਟਰੀ ਲਵਾਈ ਹੋਈ ਹੈ ਨਕਲੀ, ਜਿਹੜਾ ਇਹ ਡਰੱਗ ਇੰਸਪੈਕਟਰ ਹੈ, ਤੇ ਮੈਂ ਇਹਦੀ ਫੈਕਟਰੀ ਤੱਕ ਪਹੁੰਚ ਗਿਆ। ਉਹ ਗੱਲ ਆ ਮਾਨਸਾ ਦੀ ਪੁਲਿਸ ਨੂੰ ਪਤਾ ਲੱਗ ਗਿਆ, ਐਸਐਸਪੀ ਤੁਹਾਨੂੰ ਪਤਾ ਆ ਮਾਨਸਾ ਕੌਣ ਸੀਗਾ, ਉਹਦੇ ਗਾਹਾਂ ਐਸਐਚਓ ਕੌਣ ਸੀ, ਉਹਨਾਂ ਨੂੰ ਇਹ ਗੱਲ ਕਿਸੇ ਲੋਟ ਪਤਾ ਲੱਗੀ, ਤਾਂ ਮੈਨੂੰ ਇਹਨਾਂ ਨੇ ਚੱਕ ਕੇ ਲਿਜਾਇਆ ਸੀ ਵੀ ਕਿਤੇ ਮੈਂ ਉਹ ਫੈਕਟਰੀ ਤੱਕ ਨਾ ਪਹੁੰਚ ਜਾਂ, ਵੀ ਜੇ ਉਹ ਫੈਕਟਰੀ ਤੱਕ ਪਹੁੰਚ ਗਿਆ ਤਾਂ ਬਦਨਾਮੀ ਬਹੁਤ ਹੋਊ। ਜਦੋਂ ਹੁਣ ਇਹ 45 45 ਲੱਖ, 60 60 ਲੱਖ ਮਾੜੀਆਂ ਮਾੜੀਆਂ ਗੱਲਾਂ ਰਿਸ਼ਵਤ ਦੇ ਸਕਦਾ, ਉਦੋਂ ਨੇ ਉਹ ਫੈਕਟਰੀ ਰੁਕਵਾਉਣ ਵਾਸਤੇ ਪੁਲਿਸ ਵਾਲਿਆਂ ਨੂੰ ਤੁਹਾਨੂੰ ਪਤਾ ਹੈ ਕਿੰਨਾ ਮਾਇਆ ਧਰੀ ਹੋਊ ਕਿੰਨੀ। ਉਹ ਫੈਕਟਰੀ ਆਏ ਸੀ, ਉਹ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਇਹਨੇ ਮੌੜੀ ਫੈਕਟਰੀ ਲਾ ਰੱਖੀ ਆ ਆਪਦੇ ਮੌੜ। ਉਹ ਮੈਂ Video ਉਦੋਂ ਵੀ ਪਾਈ ਸੀ, ਮੇਰਾ ਪੇਜ ਬੰਦ ਹੋ ਗਿਆ ਸੀ, ਵੀ ਇਹਨੇ ਮੌੜ ਫੈਕਟਰੀ ਲਾ ਰੱਖੀ ਹੈ। ਉਹ ਨਾ ਕੈਪਸੂਲ ਖੋਖੇ ਜੇ ਲਿਆਉਂਦੇ ਨੇ ਕਿਤੋਂ, ਉਹਦੇ ਵਿੱਚ ਬੰਦੇ ਭਰਦੇ ਨੇ 12 13 ਨਕਲੀ, ਉਹਦੇ ਸਿਗਨੇਚਰ ਦੇ ਮਾਲ ਠੱਬੇ ਉਹ ਵੰਡਦੇ ਨੇ। ਉਹ ਹੁਣ ਸਾਰਾ ਕੁਝ ਸਾਹਮਣੇ ਆ ਗਿਆ ਵੀ 750 7 ਕੁਆਂਟਲ ਕੁਆਂਟਲ ਟਰਮਾਡੋਲ ਦਾ ਚੂਰਾ, ਪ੍ਰੈਗਾਬਲਿਨ, ਟਪੈਂਟਾਡੋਲ, ਐਲਪ੍ਰੋਕਸ, ਨਕਲੀ ਸੀਸੀਆਂ, ਨਕਲੀ ਕੈਪਸੂਲ, ਵੀ ਇਹ ਸਾਰਾ ਕੁਝ ਇਹ ਜਾਲੀ ਬਣਾ ਕੇ ਬਾਹਲੇ ਵੱਡੇ ਲੈਵਲ ਤੇ ਵੇਚਦੇ ਨੇ। ਤੇ ਜਿਹੜੇ ਇਹ ਡਰੱਗ ਕੰਟਰੋਲ ਵਾਲੇ ਨੇ, ਐਂਟੀ ਨਾਰਕੋਟ ਵਾਲੇ ਨੇ, ਹਨਾ, ਇਹ ਸਾਰੇ ਵਿੱਚ ਸ਼ਾਮਲ ਸੀ ਇਹਨਾਂ ਦੇ ਵੱਡੇ ਵੱਡੇ ਅਫਸਰ। ਹੋਣ ਕਿਉਂ ਨਾ ਯਾਰ, ਜਦੋਂ ਪੈਸੇ ਹੀ ਇੰਨਾ ਖਰੀਦ ਲੈਂਦੇ ਨੇ ਇਹ, ਉਦੋਂ ਇਹਨਾਂ ਨੇ ਇਹਨੇ ਸ਼ਸ਼ਨ ਕੁਮਾਰ ਮਿੱਤਲ ਨੇ ਪਹਿਲਾਂ ਸ਼ੁਰੂ ਸ਼ੁਰੂ ਤਾਂ ਮੈਨੂੰ ਡਰਾਇਆ ਆਪਦੇ ਕੁੱਤਿਆਂ ਨੂੰ ਪੈਸਾ ਪਾ ਕੇ, ਪਰ ਆਪਾਂ ਡਰੇ ਨਹੀਂ, ਆਪਣੀ ਨਾਲ ਦੀ ਟੀਮ ਨਹੀਂ ਡਰੀ। ਫਿਰ ਇਹਨੇ ਖਰੀਦਣ ਦੀ ਕੋਸ਼ਿਸ਼ ਕਰੀ ਪੂਰੇ ਵੱਡੇ ਲੈਵਲ ਤੇ, ਖਰੀਦ ਨਹੀਂ ਸਕਿਆ। ਫਿਰ ਇਹਨੇ ਬਹੁਤ ਕੁਛ ਕਰਿਆ, ਪਰਚੇ ਪਾਏ, ਵਿੱਚੋਂ ਵਿੱਚੋਂ ਬੰਦੇ ਪੱਟੇ, ਸਰਕਾਰੀ ਮੰਡੇ ਕਿਵੇਂ ਇਹਨੇ ਪੂਰੀ ਇਹਨੂੰ ਆਏ ਸੀ ਮੇਰਾ ਖੜਾ ਇਹਦੀ ਜਿੱਦੇ ਦੀ ਅਰਥੀ ਸਾੜੀ, ਅਰਥੀ ਸਾੜਨ ਵੇਲੇ ਕਹਿੰਦਾ ਸਾਡੇ ਨੂੰ ਨਹਿਸ਼ ਮੰਨਿਆ ਜਾਂਦਾ ਅਰਥੀ ਸਾੜਨ ਨੂੰ ਸ਼ਸ਼ਨ ਮਿੱਤਲ। ਇਹ ਤਾਂ ਹੁਣ ਫੜਿਆ ਪੁਲਿਸ ਨੇ ਤਾਂ 2 ਮਹੀਨੇ ਪਹਿਲਾਂ, ਤੇ ਪਿਛਲਾ 1.5 ਸਾਲ ਦਾ ਰੌਲਾ ਮੈਂ Video ਕੱਢ ਕੇ ਪਾਉਂਗਾ। ਸ਼ਸ਼ਨ ਮਿੱਤਲ, ਸ਼ਸ਼ਨ ਮਿੱਤਲ ਸਾਡੇ ਧਰਨੇ 'ਚ ਵੀ ਜਦੋਂ ਮੈਂ ਅੰਦਰ ਸੀ ਉਦੋਂ ਉਹਦੀ ਪਹਿਲੀ ਮੰਗ ਸੀ ਸ਼ਸ਼ਨ ਮਿੱਤਲ ਦੀ, ਡੀਐਸਪੀ ਦੀ, ਉਹ ਸਾਰੇ ਇਹਦੇ ਨਾਲ ਮਿਲੇ ਹੋਏ ਸੀ। ਉਹਨਾਂ ਦੇ ਪਟਾ ਚਾੜਿਆ ਜਾਵੇ, ਉਹਨੂੰ ਪੁੱਛੇ ਵੀ ਉਦੋਂ ਨੇ ਕਿਹਨੂੰ ਕਿਹਨੂੰ ਰੁਪਈਆ ਦਿੱਤਾ ਸੀ ਸਾਡੀ ਲਹਿਰ ਨੂੰ ਜਦੋਂ ਮੈਨੂੰ ਅੰਦਰ ਧੱਕਿਆ, ਕਿਹੜੇ ਕਿਹੜੇ ਬੰਦਿਆਂ ਨੂੰ ਉਹਨੇ ਪੈਸਾ ਦਿੱਤਾ। ਮੈਨੂੰ ਬਥੇਰੀ ਨੇ ਆਫਰ ਕਰੀ, ਮੈਂ ਝੂਠ ਨਹੀਂ ਮਾਰਦਾ, ਮੈਂ ਖੁਦ ਕਹਿੰਦਾ ਮੈਨੂੰ ਆਫਰ ਕਰੀ ਹੈ। ਅਗਰ ਆਪਾਂ ਇਹਦੇ ਲੱਤ ਮਾਰੀ ਆਫਰ ਦੇ ਲੈਣ ਨੂੰ, ਹੁਣ ਮੈਂ ਧੱਕੇ ਖਾਨਾ ਫਿਰਦਾ, ਤੁਰਿਆ ਫਿਰਦਾ ਸਾਈਕਲ ਹਨਾ, ਲੋਕਾਂ ਤੋਂ 50 50 100 100 ਰੁਪਈਆ, ਝੂਠ ਨਹੀਂ ਮਾਰਦਾ, ਆਪਾਂ ਕਿਹੜਾ ਕੁਛ ਖੱਟਿਆ ਖੱਟਿਆ ਇਹ ਕੰਮ ਚੋਂ ਨੇਕੀਆਂ ਤਰੀਕਾਂ ਭੁਗਤਦੀਆਂ ਪੰਜ ਛੇ ਹਨਾ। ਜੇ ਮੈਂ ਲੈ ਕੇ ਪਾਸੇ ਹੋ ਕੇ ਬੈਠਿਆ ਹੁੰਦਾ, ਮੇਰੇ ਕੋਲ ਵੀ ਲੁੱਕ ਵਰਗੀ ਗੱਡੀ ਹੁੰਦੀ ਆ, ਜਹਾਜ਼ ਵਰਗੀ ਵਿੱਚ ਹੀ ਚਾ ਉਹ ਆਪਾਂ ਚਲੋ ਆਪਾਂ ਨੇ ਕੀ ਲੈਣਾ ਸੀ, ਆਪਾਂ ਤਾਂ ਖਰੇ ਜਮਾ ਸਾਫ ਸੁਥਰੇ, ਆਪਾਂ ਇਹਦੇ ਨਾਲ ਕੋਈ ਸਮਝੌਤਾ ਨਹੀਂ ਕਰਿਆ, ਇਹ ਫਸ ਗਿਆ। ਗੱਲ ਕਰ ਹੁਣ ਇਹਦੀ ਪੂਰੀ ਤਫਤੀਸ਼ ਤਾਂ ਹੋਵੇ ਸਾਲੇ ਕੁੱਤੇ ਦੀ ਵੀ ਇਹਨੇ ਕਿਹਨੂੰ ਕਿਹਨੂੰ ਉਦੋਂ ਪੈਸਾ ਖਵਾਇਆ। ਤੇ ਉਹ ਫੈਕਟਰੀ ਜਿਹੜੀ ਲਾਈ ਹੋਈ ਸੀ ਮੌੜ ਜੀ, ਤਾਂ ਮੈਂ ਪਹੁੰਚ ਗਿਆ ਸੀ ਜਮਾ ਜੜ 'ਚ, ਉਹ ਮਾਨਸਾ ਦੇ ਇੱਕ ਇੰਸਪੈਕਟਰ ਨੂੰ ਪਤਾ ਲੱਗ ਗਈ ਸੀ। ਉਹ ਇੰਸਪੈਕਟਰ ਗਾਹਾਂ ਰਲ ਕੇ ਸੈਟਿੰਗ ਕਰਕੇ ਇੱਕ ਦਿਨ 'ਚ ਮੇਰਾ ਮੜੂਆ ਮੜਤਾ ਐਸਐਸਪੀ ਦਫ਼ਤਰ ਛੱਡ ਕੇ ਮੈਨੂੰ ਉਹਨਾਂ ਨੇ। ਤੇ ਬਾਅਦ 'ਚ ਉਹ ਫੈਕਟਰੀ ਮੈਂ ਪਤਾ ਕਰਿਆ, ਉਹ ਫੈਕਟਰੀ ਫੂਟਰੀ ਉੱਥੋਂ ਚੱਕੀ ਗਈ। ਤੇ ਉਹ ਹੁਣ ਇਹਨਾਂ ਦਾ ਸਾਰਾ ਗਾਵਣ ਖਬਰਾਂ 'ਚ ਨਹੀਂ ਆ ਰਿਹਾ, ਆਪਾਂ ਨੂੰ ਅੰਦਰੋਂ ਬੰਦੇ ਨੇ ਸਾਰੀ ਖਬਰ ਦਿੱਤੀ ਆ ਵੀ ਇਹਦੇ ਜਿਹਨੇ ਕਿ ਡੀਐਸਪੀ ਆ ਭੁਪਿੰਦਰ ਮਹਾਜਨ, ਉਹਨੂੰ ਵੀ ਖਰੀਦ ਲਿਆ, ਇੱਕ ਕੋਈ ਸੁਖਜੀਤ ਸੀਗਾ ਜਿਹਨਾਂ ਦੀ ਰਿਪੋਰਟਾਂ ਉਹਨੂੰ ਵੀ ਖਰੀਦ ਲਿਆ, ਅਖਿਲ ਜਿਹਾ ਬੜਾ ਵੱਡਾ ਉਹਨਾਂ ਨੇ ਮੈਨੂੰ ਇਹਨਾਂ ਦਾ ਘਟਾਲਾ ਸਮਝਾਇਆ, ਮੇਰੇ ਸਮਝ 'ਚ ਨਹੀਂ ਆਇਆ। ਉਹ ਫਾਰਮਾ ਉਹ ਓਪੜ ਘਟਾਲਾ ਕਿਹਾ ਗਿਆ ਇਹਨੂੰ। ਉਹ ਕਹਿੰਦੇ ਜੇ ਇਹ ਉਹਦੀ ਫੜਿਆ ਜਾਂਦਾ, ਇਹਨੇ ਉਦੋਂ ਬਹੁਤ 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 ਨਸ਼ਾ ਵੇਚਿਆ, ਬਹੁਤ ਜ਼ਿਆਦੇ, ਆਪ ਸਪਲਾਇਰ ਬਣ ਗਿਆ ਸੀ ਯਾਰ ਇਹ। ਮੈਡੀਕਲਾਂ ਨੂੰ ਕਹਿੰਦਾ ਸੀ 35,000 ਰੁਪਏ ਚ ਲਾਇਸੈਂਸ ਵੰਡੀ ਜਾਂਦਾ, ਸਾਡੇ ਮਾਨਸਾ ਲਾਇਸੈਂਸ ਹੀ ਲਾਇਸੈਂਸ ਕਰਤੇ ਸੀ ਨੇ। ਹੁਣ ਵੀ ਨਸ਼ਾ ਬਹੁਤ ਵਿਕੀ ਜਾਂਦਾ, ਮੈਂ ਝੂਠ ਨਹੀਂ ਮਾਰਦਾ। ਫੇਰ ਮੈਨੂੰ ਕਹਿੰਦੇ ਹਾਰ ਪਾਉਂਦਾ ਜਾਂ ਉਹ ਕਰਦਾ, ਮੈਂ ਕੋਈ ਗਰੀਬ ਗੁਰਬਾ ਨਹੀਂ ਫੜਿਆ। ਹਾਂ, ਆਪਾਂ ਨੂੰ ਦੇਖ ਕੇ ਬੜੇ ਲੋਕ ਲੱਗੇ ਨੇ, ਮੈਂ ਇਹ ਨਹੀਂ ਕਹਿੰਦਾ, ਸਭ ਨੂੰ ਸਲੂਟ ਹੈ, ਪਰ ਯਾਰ ਜੇ ਤੁਸੀਂ ਲੱਗਣਾ ਮਗਰ ਕਿਸੇ ਵੱਡੇ ਬੰਦੇ ਦੇ ਮਗਰ ਲੱਗੋ, ਗਰੀਬ ਤੋਂ 10 ਗੋਲੀਆਂ ਫੜ ਕੇ, ਪੱਤਾ ਫੜ ਕੇ ਖਾਣ ਪੀਣ ਵਾਲੇ ਤੋਂ। ਕਿਉਂ ਮੇਰੇ ਘਰੇ ਹੁਣ ਪਰਸੋਂ ਆ ਗਏ ਆਮਲੀ ਇਕੱਠੇ ਹੋ ਕੇ, ਕਹਿੰਦੇ ਝੋਟੇ ਬਾਈ ਅਸੀਂ ਆਪਦੀ, ਕਹਿੰਦਾ ਮੈਂ ਆਪਦੀ ਘਰਾਂ ਵਾਲੀ ਨਾਲ ਸੀਗਾ, ਮੈਂ ਦੁਕਾਨੋਂ ਬਾਹਰ ਨਿਕਲਿਆ, ਮੈਨੂੰ ਬੰਦੇ ਨੇ ਫੜ ਲਿਆ। ਤੇ ਕਹਿੰਦੇ ਝੋਟੇ ਦੇ ਬੰਦੇ। ਮੈਂ ਕਿਹਾ ਯਾਰ ਮੇਰੇ ਬੰਦਿਆਂ ਨੂੰ ਸਾਰਿਆਂ ਨੂੰ ਜਾਣਦੇ ਹੋ, ਮੇਰਾ ਬੰਦਾ ਤਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਕਹਿੰਦਾ ਯਾਰ Video ਬਣਾ ਕੇ ਲੈ ਜਾਂਦੇ ਨੇ, Video ਪਾ ਦਿੰਦੇ ਨੇ, ਹੋਰ ਕੋਈ ਹੱਲ ਹੈ ਇਹਨਾਂ ਕੋਲੇ। ਕੱਲੀ Video ਤੱਕ ਸੀਮਤ ਨਾ ਰਿਹਾ ਕਰੋ। ਜੇ ਕੋਈ ਗਰੀਬ ਹੈ, ਦੋ ਪੱਤੇ ਚਾਹੇ 10 ਪੱਤੇ ਵੀ ਲਈ ਬੈਠਾ ਹੈ ਖਾਣ ਪੀਣ ਵਾਲਾ, ਉਹਨੂੰ ਪੁੱਛੋ ਤੂੰ ਕਿੱਥੋਂ ਲੈ ਕੇ ਆਇਆ, ਦੁਕਾਨ ਵਾਲੇ ਦੇ ਗਲ 'ਚ ਹੱਥ ਪਾਓ ਜਾ ਕੇ।
ਦੁਕਾਨ ਵਾਲੇ ਦੇ ਗਲ 'ਚ ਹੱਥ ਪਾਓ। ਹੁਣ ਮੇਰੇ ਸ਼ਹਿਰ 'ਚ ਮੈਨੂੰ ਪਤਾ ਸੀ ਵੀ ਆਹ ਫਲਾਨੇ ਬੰਦੇ ਵੇਚਦੇ, ਖਾਣ ਵਾਲੇ ਤਾਂ ਲੱਖਾਂ ਨੇ ਉਰੇ, ਮੈਂ ਖਾਣ ਵਾਲਾ ਨਹੀਂ ਫੜੇਗਾ, ਆਪਾਂ ਨਹੀਂ ਫੜੇ ਕੋਈ ਖਾਣ ਵਾਲੀ ਟੀਮ ਨੇ, ਆਪਾਂ ਵੇਚਣ ਵਾਲਿਆਂ ਨਾਲ ਬੈਰ ਪਾਇਆ, ਚਾਹੇ ਆਪਾਂ ਨੂੰ ਮਰਵਾ ਦੇਣ, ਚਾਹੇ ਆਪਣੇ ਪਰਚੇ ਨੇ, ਹਨਾ। ਸੋ ਇਹ ਵੀ ਕੰਮ ਨਾ ਕਰੋ ਵੀ ਆਮਲੀਆਂ ਨੂੰ ਮਾਰਨ ਕੁੱਟਣ ਵਾਲਾ। ਆਹ ਪਿੱਛੇ ਜੇ ਬੜਾ ਤਕੜਾ ਟ੍ਰੈਂਡ ਚੱਲਿਆ ਸੀ ਗਰੀਬਾਂ ਨੂੰ ਮਾਰਨ ਕੁੱਟਣ ਵਾਲਾ, ਪੁਲਿਸ ਨਹੀਂ ਚਲਵਾਇਆ ਹੋਇਆ ਸਾਰਾ ਕੁਝ ਵੀ ਆਪਣੀ ਲਹਿਰ ਬਦਨਾਮ ਹੋ ਜੇ, ਹਨਾ। ਤੁਸੀਂ ਸਾਰਿਆਂ ਨੇ ਦੇਖਿਆ, ਹਰੇਕ ਦੇ ਫੜ ਕੇ ਦੋ ਲੱਪੜ ਮਾਰਨੇ, ਹਰੇਕ ਦੇ ਫੜ ਕੇ ਦੋ ਲੱਪੜ ਮਾਰਨੇ, ਦੋ ਚਾਰ ਕੈਪਸੂਲ ਆਪ ਹੀ ਦੇ ਦੇਣੇ, ਕਹਿੰਦੇ ਧਰਨ। ਉਹ ਸਾਰੀ ਕਹਾਣੀ ਸਾਹਮਣੇ ਆਈ, ਉਹ ਤੇ ਗੱਲ ਇੱਕ ਦੋ ਦਿਨਾਂ ਤੱਕ ਬਾਅਦ ਚ ਕਰਾਂਗੇ ਆਪਾਂ, ਕਿਹੜੇ ਬੰਦੇ ਸੀ, ਕਿਹੜੇ ਮੁਲਾਜ਼ਮਾਂ ਨੇ ਛੱਡੇ ਸੀ ਉਹ। ਸੋ ਭਾਈ ਇਹ ਐਡਾ ਵੱਡਾ ਘਟਾਲਾ ਇਹ ਅਫਸਰ ਹੀ ਕਰੀ ਜਾਂਦੇ ਨੇ ਖੁਦ, ਜੋ ਨਸ਼ਿਆਂ ਖਿਲਾਫ ਜੰਗੀ ਮੁਹਿੰਮ ਚਲਾਉਣ ਵਾਲੇ ਨੇ, ਜੋ ਨਾਰਕੋਟਿਕਸ ਐਂਟੀ ਬਾਰਡਰ ਤੋਂ ਕੰਮ 750-700 ਕੁਆਂਟਲ ਚੂਰਾ ਪੋਸਤ ਬਰਾਮਦ ਹੋਇਆ ਸੀ ਤੇ ਰੁਪਈਏ ਇੰਨੇ ਵੰਡੇ ਗਏ ਜਿਹੜੇ 45 45, ਉਹ ਜਮਾਂ ਸਾਹਮਣੇ ਆ ਗਿਆ। ਉਹੀ ਸ਼ਿਸ਼ਨ ਮਿੱਤਲ, ਉਹਦੇ ਨਾਲ ਇੱਕ ਸੁਖਦੀਪ ਸਿੰਘ ਡਰੱਗ ਇੰਸਪੈਕਟਰ ਹੋਰ ਤੇ ਇੱਕ ਖਿੱਲ ਕੋਈ ਜੈ ਸਿੰਘ ਹੈ ਵਿੱਚ, ਪਤਾ ਨਹੀਂ ਮੈਂ ਨਹੀਂ ਸਮਝਦਾ ਵੀ ਮੈਨੂੰ ਬੰਦੇ ਦਾ, ਇੱਕ ਕੋਈ ਡੀਐਸਪੀ ਬਵਿੰਦਰ ਮਹਾਜਨਾ ਜਿਹੜਾ ਉਹ ਸਾਰੀ ਇਨਕੁਆਇਰੀ ਕਰ ਰਿਹਾ, ਉਹਨੂੰ ਪੈਸੇ ਦੇ ਕੇ 50 ਲੱਖ ਉਹ ਭੱਜ ਗਿਆ, ਉਹਨੂੰ ਟਾਈਮ ਦਿੱਤਾ। ਹੋਰ ਬੜੇ ਰਲੇ ਹੋਏ ਨੇ। ਇਹ ਕਰਿਆ ਵੀ ਖਰ ਪੁਲਿਸ ਨਹੀਂ ਹੈ, ਕਿਹੜੀ ਐਸਟੀਐਫ ਨੇ, ਪਤਾ ਨਹੀਂ ਕਿਹੜੀ ਨੇ ਕਰਿਆ ਹੈਗਾ ਵੀ ਇਹਨਾਂ ਨੇ ਇਹ ਸਾਰਾ ਭਾਂਡਾ ਅੱਗੇ ਲੈ ਕੇ ਆਂਦਾ। ਗੱਲ ਕਰ ਹਜੇ ਵੀ ਕਮੀਆਂ ਨੇ ਵਿੱਚ ਭਾਈ, ਕਮੀਆਂ ਆਏ ਨੇ, ਡਾਂਗਾਂ ਲਾਈ ਐ ਪੂਰੇ ਚੱਡੇ ਪਾੜੇ ਜਾਣ। ਤੁਸੀਂ ਆਪ ਹਿਸਾਬ ਲਾ ਲਓ, ਇਹ ਤਾਂ ਅਫਸਰ ਸੀ, ਇਹ ਤਾਂ ਬਕਿਆਉਂਦੇ ਸੀ, ਖੁੱਲ੍ਹ ਦਿੰਦੇ ਸੀ। ਜਿਹੜਾ ਬੰਦਾ ਵੇਚਦਾ ਹੈ ਉਹਦੇ ਕੋਲੇ ਕਿੰਨਾ, ਉਹਨੇ ਕਿੰਨਾ ਵੇਚ ਕੇ ਕਿੰਨਾ ਕਮਾਈ ਕਰੀ ਹੋਊ, ਉਹਨੂੰ ਕਦੋਂ ਚੱਕਣਗੇ? ਉਹਨੂੰ ਚੱਕਣ। ਇਹ ਤਾਂ ਬਕਿਆ, ਇਹ ਤਾਂ ਮੰਨ ਲੈ ਜਿਵੇਂ ਮੈਂ ਹਾਂ, ਮੈਂ ਚੌਕੀਦਾਰ ਹਾਂ, ਮੈਂ ਜਾਂ ਇੰਸਪੈਕਟਰ ਹਾਂ, ਮੇਰੀ ਕੰਮ ਹੈ ਨਿਗਰਾਨੀ ਰੱਖਣੀ। ਮੈਂ ਕਿਸੇ ਨੂੰ ਕਹਿ ਤਾ ਵੀ ਵੇਚੋ ਨਸ਼ਾ, ਮੈਨੂੰ ਦਿਓ ਰੁਪਈਏ ਨਾ, ਮੰਨ ਲਓ ਸਪੋਜ਼ ਕਰੋ ਅਗਲੇ ਨੇ ਮੈਨੂੰ ਰੁਪਈਏ ਦਿੱਤੇ, ਅਗਲੇ ਨੇ ਤਾਂ ਨਸ਼ਾ ਵੇਚਿਆ ਨਾ, ਢੇਰ ਲਾਤਾ ਲੋਕਾਂ ਦੇ ਜਵਾਕ ਮਾਰਨ 'ਚ, ਅਰਬਾਂ ਖਰਬਾਂ ਦਾ ਵੇਚ ਕੇ, ਉਹਨਾਂ ਨੂੰ ਵੀ ਚੱਕਣ, ਇਹਨਾਂ ਤੋਂ ਪੁੱਛਿਆ ਜਾਵੇ। ਹੁਣ ਇਹ ਅੰਦਰ ਹੱਥ 'ਚ ਤਾਂ ਉਹ ਬੰਦਿਆਂ ਦਾ ਜਾਂਚ ਕਰੀ ਜਾਵੇ, ਈਡੀ ਜਾਂਚ ਕਰੀ ਜਾਵੇ, ਮੈਂ ਸ਼ਰੇਆਮ ਨਾਂ ਲੈਣਾ। ਹੁਣ ਇੱਕ ਖਾਸ ਗੱਲ, ਮੇਰੀ ਇਹ Video ਨੂੰ ਸ਼ੇਅਰ ਕਰ ਦਿਓ ਵੀਰ ਬਣ ਕੇ, ਹੱਥ ਬੰਨ੍ਹ ਕੇ, ਨਹੀਂ ਫਿਰ ਦੁਬਾਰਾ Video ਪਾਉਣੀ। ਤੇ ਮੈਂ ਲੋਕਾਂ ਦੀ ਨਬਜ਼ ਚੈੱਕ ਕਰਨਾ ਚਾਹੁੰਦਾ ਵੀ ਲੋਕ ਯਾਰ ਮੈਂ ਕੁੱਤੇ ਵਾਂਗੂ ਭੌਂਕਦਾ, ਮੈਨੂੰ ਕੋਈ ਰੁਪਈਆ ਮਿਲਦਾ? ਮੇਰੇ ਕੋਲ ਕੀ ਹੈ? ਮੇਰੇ ਨਾਲ ਰਹਿ ਕੇ ਦੇਖ ਲਓ, ਇਕੱਲੇ ਫੇਸਬੁੱਕ ਵਾਲੀ ਚੜ੍ਹਾਈ ਹੈ, ਹਨਾ, ਕੁਛ ਨਹੀਂ। ਮੋਟਰਸਾਈਕਲ ਵੀ ਗੁਆਂਢੀਆਂ ਦਾ ਮੰਗਣਾ ਪੈਂਦਾ ਕਿਤੇ ਜਾਣ ਵਾਸਤੇ, ਹਨਾ। ਤੁਹਾਨੂੰ ਸਹੀ ਗੱਲ ਦੱਸਦਾ ਨਾ, ਤੇ ਬਾਈ ਬਣ ਕੇ ਮੈਨੂੰ ਕਹਿਣਗੇ ਡਰ ਲੱਗਦਾ। ਸੱਚੀ ਹਰੇਕ ਬੰਦਾ ਜਿਹੜਾ Video ਸੁਣੂ, ਜੇ ਹਿੰਮਤ ਹੈ, ਮੈਂ ਕਹਿਣਾ ਹਿੰਮਤ ਬਹੁਤ ਹੈ। ਨੰਬਰ 1 ਗੱਲ, ਜਿਹੜੇ ਪਿੰਡ ਦੇ ਵਾਸੀ ਹੋ, ਜਿਹੜੇ ਗਲੀ ਮਹੱਲੇ ਦੇ ਵਾਸੀ ਹੋ, ਉਸ ਗਲੀ ਮਹੱਲੇ ਦਾ ਬਲੈਕੀ ਦਾ ਨਾਂ ਲਿਖੋ ਵੱਡੇ ਦਾ, ਵੀ ਸਾਡੇ ਭਾਈ ਗਲੀ 'ਚ ਆਹ ਬੰਦਾ ਨਸ਼ਾ ਵੇਚਦਾ। ਮੇਰੇ ਸੋਸ਼ਲ ਸਾਈਟ ਤੇ ਇੱਥੇ ਨਾਂ ਲਿਖੋ ਵੀ ਸਾਡੀ ਗਲੀ 'ਚ, ਸਾਡੇ ਮਹੱਲੇ 'ਚ ਫਲਾਨਾ ਬੰਦਾ ਨਸ਼ਾ ਵੇਚਦਾ। ਚਾਹੇ ਤੁਸੀਂ ਮਾਨਸਾ ਲੈ, ਮੈਂ ਲੈਣਾ ਪਹਿਲਾਂ ਸਾਡੇ ਮਾਨਸਾ ਦੇ ਵੱਡੇ ਵੱਡੇ ਬਲੈਕੀਆਂ ਦੇ ਨਾਂ, ਚਾਹੇ ਮੈਂ ਲੈਤੇ ਵੀ ਨਹੀਂ, ਪਹਿਲਾਂ ਦੁਕਾਨਾਂ ਤੇ ਗਿਆ ਤਾਂ ਮੈਨੂੰ ਤਾਂ ਕੋਈ ਡਰ ਨਹੀਂ। ਮਾਨਸਾ ਮੈਡੀਕਲ ਵਾਲੇ ਸਾਡੀ ਰੋਡ ਤੇ ਵੇਚੀ ਜਾਂਦੇ ਆ ਦੋ, ਬੱਸ ਅੱਡੇ ਤੇ ਵਿੱਚ ਦੁਕਾਨਾਂ ਮੈਡੀਕਲਾਂ ਦੀਆਂ, ਤਿੰਨ ਕੋਨੀਆਂ ਦੁਕਾਨਾਂ ਮਾਨਸਾ ਸ਼ਹਿਰ ਦੀਆਂ ਕਹਿਣਾ। ਚਿੱਟਾ ਲਾ ਲਓ, ਲੱਲੂਆਣਾ ਰੋਡ, ਫੱਟਾ ਆਪਣਾ ਹੋਰ ਦੋਨੇ ਵਿਹੜਿਆਂ 'ਚ ਪਾਣੀ ਦੀ ਟੈਂਕੀ ਕੋਲੇ, ਸਰਸਾ ਰੋਡ ਤੇ, ਖੋਖਰ ਰੋਡ ਤੇ, ਕੋਟ ਰੋਡ ਤੇ ਮਾਤਾ ਸੁੰਦਰੀ ਕਾਲਜ ਦੀ ਬੈਕ ਸਾਈਡ ਆ ਪੰਪ ਜਿਹੜਾ ਇੱਧਰਲਾ ਸਾਡੇ ਘਰ ਵਾਲਾ ਪੰਪ ਹੈ, ਇੱਥੇ ਆਮ ਨਸ਼ਾ। ਇਹ ਹਜੇ ਮੋਟੇ ਮੋਟੇ ਬੰਦੇ ਦੱਸਿਆ ਮੈਂ, ਉਹ ਪੰਪ ਮੇਨ ਪੰਪ ਹੈ ਬਾਜ਼ਾਰ ਵਾਲਾ, ਉਹਦੇ ਬੈਕ ਸਾਈਡ ਕਿਲੋ ਕਿਲੋ ਚਿੱਟੀ ਸਪਲਾਈ ਹੋ ਰਹੀ ਹੈ ਮਾਨਸਾ 'ਚ। ਜਵਾਹਰਕਾ ਚਿੱਟਾਂ ਦਾ ਗੜ੍ਹ, ਜੋਗਾ ਚਿੱਟੇ ਦਾ ਗੜ੍ਹ, ਭੀਖੀ ਚਿੱਟੇ ਦਾ ਗੜ੍ਹ, ਉੱਭਾ ਆਮ ਚਿੱਟਾ, ਭੈਣੀ ਆਮ ਚਿੱਟਾ, ਹਨਾ, ਤੇ ਜਵਾਹਰਕੇ ਆਮ ਚਿੱਟਾ, ਸਰਦੂਲਗੜ੍ਹ ਆਮ ਚਿੱਟਾ, ਝੁਨੀਰ ਆਮ ਚਿੱਟਾ, ਖਾਰੇ ਆਮ ਚਿੱਟਾ, ਇੰਨੇ ਪਿੰਡਾਂ 'ਚ ਚਿੱਟਾ ਵਿਕੀ ਜਾਂਦਾ। ਮੈਂ ਸ਼ਰੇਆਮ ਨਾਂ ਲੈ ਚੱਲਾਂ, ਮੈਨੂੰ ਮਰਵਾ ਦੇ ਨੂੰ ਕੋਈ ਡਰ ਨਹੀਂ, ਮੇਰੇ ਵੀ ਬੱਚੇ ਨੇ ਦੋ। ਹੁਣ ਬਾਈ ਤੁਸੀਂ ਵੀ ਜੇਕਰ ਆਪਦੇ ਆਪ ਨੂੰ ਬੰਦੇ ਸਮਝਦੇ ਹੋ, ਹਨਾ, ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਚਣਕ ਆਪਦੇ, ਕਿਉਂ ਮੈਨੂੰ ਕਿਸੇ ਨੇ ਇੱਕ ਮੇਰੀ ਰਿਪੋਰਟ ਬਣਾ ਕੇ ਭੇਜ ਦੇਣੇ ਵੀ ਝੋਟਾ ਬੋਲਦਾ, ਉਹ ਕਹਿੰਦੇ ਝੋਟਾ ਤਾਂ ਊਂ ਭਕਾਈ ਮਾਰੀ ਜਾਂਦਾ। ਕੀ ਢਿੱਲੋਂ ਪ੍ਰੈਸ, ਕੀ ਡਰਾਮੇ, ਕੀ ਡਰਾਮੇ ਨਾ ਕਰੀਏ।